ਸਾਡੇ ਇਸ ਘੁਮੱਕੜ ਮਿਲਣੀ ਵਿੱਚ ਹੌਲਾ, ਇਹ ਸੱਤਵੀਂ ਘੁਮੱਕੜ ਮਿਲਣੀ ਆ, ਇਹ ਇੰਟਰਨੈਸ਼ਨਲ ਬਣੀ ਹੋਈ ਆ। ਅਸੀਂ
ਯਾਰ ਅਸਲ 'ਚ
ਜਸਵੀਰ ਬੇਗਮਪੁਰੀ ਜੀ ਆਪਣੇ ਕੰਮ ਤੇ ਲੱਗ ਗਏ।
ਇਸ ਲਈ ਇਸ ਲੋੜ ਦੇ ਵਿੱਚੋਂ ਹੀ ਇਹ ਘੁਮੱਕੜਨਾਮਾ ਜਿਹੜਾ ਹੈ ਹੋਂਦ ਦੇ ਵਿੱਚ।
ਹੱਸ ਹੱਸ
ਇੱਕ ਦਰਿਆ ਵਗੋਂ ਮੀਨਾ ਤੂੰ ਵਕ ਸੱਜਣਾ।
ਜ਼ੋਰ ਮਕਾਨ ਵਾਲੇ ਜੱਗ ਜੰਕਸ਼ਨ ਰੇਲਾਂ ਦਾ ਗੱਡੀ ਲੱਖ ਰਾਜੇ ਫੈਤਰ ਗਏ ਉੱਥੇ ਦੀ।
ਸੱਤਵੀਂ ਘੁਮੱਕੜੀ ਲਈ ਅਸੀਂ ਤਿਆਰ ਬਰ ਤਿਆਰ ਤੇ ਮੈਂ ਖੜਾ ਇਸ ਟਾਈਮ, ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਬੇਗਮਪੁਰਾ ਬੁੱਕ ਸ਼ਾਪ। ਮੈਂ ਕਿਤਾਬਾਂ ਦੇ ਪ੍ਰੇਮੀ ਜਸਵੀਰ ਬੇਗਮਪੁਰੀ ਕੋਲ ਆ ਇਸ ਟਾਈਮ। ਅਸੀਂ ਇਕੱਠਿਆਂ ਨੇ ਜਾਣਾ ਸੱਤਵੀਂ ਘੁਮੱਕੜੀ ਲਈ ਮੈਂਗਰੋਵਾਲ ਫੋਰੈਸਟ ਹਾਊਸ ਵਿੱਚ। ਤੇ ਸ਼ੁਰੂਆਤ ਅਸੀਂ ਇਸ ਜਗ੍ਹਾ ਤੋਂ ਕੀਤੀ ਹੈ ਆਪਾਂ, ਕਿਤਾਬਾਂ ਦੇ ਮੰਦਰ ਤੋਂ। ਇਹ ਸਾਡੇ ਜਸਵੀਰ ਜੀ ਔਰ ਇਹ ਖਜ਼ਾਨਾ ਸਾਡਾ, ਵਾਹ, ਇਹ ਤੇ ਸਾਡੇ ਪਿਆਰੇ ਮਿੱਤਰ। ਵੀਰ ਜੀ, ਚੱਲੇ ਹਾਂ ਆਪਾਂ ਸੱਤਵੀਂ ਘੁਮੱਕੜੀ ਲਈ।
ਹਾਂਜੀ।
ਦੋ ਸ਼ਬਦ।
ਦੇਖੋ ਜੀ, ਚਾਅ ਜਿਹੜਾ ਆ ਬਸ ਚੱਕਿਆ ਨਹੀਂ ਜਾ ਰਿਹਾ ਤੇ ਘੁਮੱਕੜਾਂ ਨੂੰ ਮਿਲਣ ਦਾ ਬੜਾ ਚਾਅ ਆ ਵੀ ਅਲੱਗ-ਅਲੱਗ ਉਹਨਾਂ ਦੇ ਤਜਰਬੇ ਸੁਣਾਂਗੇ।
ਬਿਲਕੁਲ।
ਤੇ ਅਲੱਗ-ਅਲੱਗ ਦੇਸ਼ ਦੇ ਕੋਨੇ-ਕੋਨੇ ਤੋਂ ਆਏ ਹੋਣਗੇ, ਦੂਜੀਆਂ ਸਟੇਟਾਂ ਤੋਂ ਵੀ ਆਏ ਹੋਣਗੇ।
ਬਿਲਕੁਲ, ਬਿਲਕੁਲ ਜੀ। ਤੇ ਚਲੋ ਆਪਾਂ ਹੁਣ ਚੱਲਦੇ ਆਂ ਮੈਂਗਰੋਵਾਲ। ਆਪਾਂ ਜਾ ਰਹੇ ਹਾਂ ਮੈਂਗਰੋਵਾਲ। ਅਸੀਂ ਹੁਸ਼ਿਆਰਪੁਰ ਮੇਨ ਸਿਟੀ ਤੋਂ ਅੱਗੇ ਨਿਕਲੇ ਆਏ ਹਾਂ। ਜਿਹੜਾ ਰਸਤਾ ਅੱਜੋਵਾਲ ਨੂੰ ਰਸਤਾ ਆ, ਅੱਜੋਵਾਲ ਫਿਰ ਭਾਗੋਵਾਲ, ਦੋ ਪਿੰਡ ਲੰਘ ਕੇ ਆਏ ਆ। ਤੇ ਇਸ ਤੋਂ ਅੱਗੇ ਰਸਤਾ ਖਾਲੋ, ਬਸ ਆਹੀ ਪਿੰਡ ਵਾਲਾ ਰਸਤਾ ਆਪਾਂ ਕੋਲ। ਥੋੜਾ ਜਿਹਾ ਰਸਤਾ ਖਰਾਬ ਆ ਪਰ ਲੰਘਣ ਯੋਗ ਹੈ। ਔਰ ਆਪਾਂ ਲਗਭਗ 7-8 ਕਿਲੋਮੀਟਰ ਆ ਚੁੱਕੇ ਸ਼ਹਿਰ ਤੋਂ, ਮੇਨ ਸਿਟੀ ਤੋਂ, ਤੇ ਅੱਗੇ 7-8 ਕਿਲੋਮੀਟਰ ਹੋਰ ਰਹਿੰਦਾ, ਮਤਲਬ 15 ਕਿਲੋਮੀਟਰ ਆ ਮੇਨ ਸਿਟੀ ਤੋਂ ਜਿਹੜਾ ਮੈਂਗੋਵਾਲ ਆਪਣਾ ਪਿੰਡ ਆ। ਉੱਥੇ ਇੱਕ ਫੋਰੈਸਟ ਹਾਊਸ ਆ, ਆਪਾਂ ਉੱਥੇ ਪਹੁੰਚਣਾ ਆ। ਔਰ ਹੁਣ ਆਇਆ ਅਰਨਿਆਸ਼ ਸ਼ਾਹਪੁਰ, ਉਹ ਰਸਤਾ ਇਹ। ਬਾਕੀ ਉੱਥੇ ਜਾ ਕੇ ਪਹੁੰਚਦੇ ਆ। ਲੋਕੇਸ਼ਨ ਵਧੀਆ, ਨਾਲ ਦੇ ਸਾਥੀਆਂ ਨੇ ਫੋਟੋਆਂ ਪਾਈਆਂ ਹੋਈਆਂ ਆਪਣੀਆਂ ਤੇ ਬਹੁਤ ਵਧੀਆ ਲੋਕੇਸ਼ਨ ਆ। ਇੱਕ ਟਿੱਲੇ ਦੇ ਉੱਤੇ ਆਪਾਂ ਜਾਣਾ ਆ, ਜਿਹਨੂੰ ਆਪਾਂ ਛੋਟੀ ਪਹਾੜੀ ਕਹਿੰਦੇ ਆ। ਉਸ ਜਗ੍ਹਾ ਤੇ ਦਿਖਾ ਲਾਂਗੇ ਤੁਹਾਨੂੰ ਜਾ ਕੇ ਉੱਥੇ ਪਹੁੰਚ ਕੇ। ਰਸਤੇ ਦਾ ਵਿਊ ਦਿਖਾ ਲਾਂਗੇ ਤੁਹਾਨੂੰ ਜਿੱਥੋਂ ਆਪਾਂ ਮੁੜਨਾ ਆ।
ਐ ਹੀ ਹੁੰਦੀ ਹੈ। ਦੱਸ ਫਿਰ।
ਚਲੋ ਜੀ, ਚਲੋ।
ਆ ਜਾਓ, ਆ ਜਾਓ।
ਹਾਂਜੀ, ਇਹ ਅਸੀਂ ਲਗਭਗ ਪਹੁੰਚ ਚੁੱਕੇ ਹਾਂ। 700-800 ਮੀਟਰ ਅਲੱਗ ਵਾ ਰਸਤਾ ਪਿੰਡ ਤੋਂ ਬਾਹਰੋਂ ਬਾਹਰ। ਨਿਸ਼ਾਨ ਲਾਇਆ ਸੀ ਸਾਹਮਣੇ, ਕਾਰ ਪਾਰਕਿੰਗ ਹੋਈ ਸਾਡੀ, ਇਹਦਾ ਮਤਲਬ ਤੇ ਪਹੁੰਚ ਗਏ। ਇੱਥੋਂ ਤੁਰ ਕੇ ਜਾਣੀ ਪੈਣੀ ਟਰੈਕਿੰਗ, ਹੈ ਨਾ?
ਨਹੀਂ ਪਰ
ਹਾਂ, ਵਿਕਾਸ ਨਾਰ ਦਾ ਸਾਡੇ।
ਪਹਿਲਾਂ ਪੱਗ ਦਾ ਪਰ ਆ ਕੇ ਆਣੀ ਆ ਭਰਾਵਾ।
ਹਾਏ ਹਾਏ ਹਾਏ, ਬੰਦੇ ਪਹਿਲੇ ਖੜੇ ਮੋਹਰੇ ਸਾਡਾ ਸਵਾਗਤ ਕਰਨ ਲਈ। ਜਨਾਬ ਜਨਾਬ ਜਨਾਬ, ਹਾਲ ਦੇ
ਬੰਦ ਕਰ ਰਹੇ ਹਾਂ।
ਹਾਂਜੀ ਜਸਵੀਰ ਜੀ, ਵਧੀਆ।
ਕਿੱਦਾਂ ਹਾਲ ਜੀ?
ਹੋਰ ਜੀ ਕਿੱਦਾਂ?
ਵਧੀਆ ਜੀ, ਬਸ ਮਿਲ ਗਿਆ ਸੀ, ਪਹੁੰਚ ਗਿਆ ਫਿਰ ਹਨਾ।
ਵਧੀਆ, ਠੀਕ ਠਾਕ ਹੋ? ਹੋਰ ਜੀ ਠੀਕ ਠਾਕ?
ਵਧੀਆ ਸੀ, ਵਧੀਆ।
ਲੋਕੇਸ਼ਨ ਵੇਖ।
ਹੁਣ ਕਿਉਂ ਚਕਾਣਾ ਪੈਣਾ?
ਚਕਾ ਜਾ।
ਆ ਲੋ ਚਕਾਓ। ਓਏ ਹੋਏ, ਲੈ ਵੀ ਹੁਣ ਨਹੀਂ ਰੁਕ ਲਾ, ਮੈਨੂੰ ਬੰਦ ਕਰਕੇ ਕਰ ਲੈਣ ਪਹਿਲੇ। ਇੱਦਾਂ ਕਰ ਲੈ। ਅੱਛਾ ਵਾ, ਚੱਕੋ। ਆ ਲੋ, ਲੈ ਵੀ ਹੁਣ ਆਪਣਾ ਵੀ ਕੰਮ ਹੋ ਗਿਆ। ਚਕਾ ਦਿੱਤਾ ਆਪਾਂ
ਆ ਲੈ ਕੇ ਆਈ ਤੁਸੀਂ।
ਸਮਾਨ ਲਈ, ਆਪਾਂ ਨੂੰ ਗੱਡੀ ਉੱਪਰ ਲੈ ਕੇ ਆਉਣੀ ਪਈ ਕਾਰ ਪਾਰਕਿੰਗ ਤੋਂ ਉੱਤੇ ਆ ਗਿਆ ਆਪਾਂ। ਇਹ ਹੈ ਫੋਰੈਸਟ ਹਾਊਸ ਮੈਂਗਰੋਵਾਲ ਦਾ। ਉਹ ਉੱਥੋਂ ਜਿੱਥੋਂ ਆਪਾਂ ਆਏ ਆ ਨਾ ਪਾਰਕਿੰਗ ਤੋਂ, ਉੱਥੋਂ 500 ਮੀਟਰ 'ਤੇ ਹੀ ਹੈ। ਔਰ ਇਹ ਘੁਮੱਕੜ ਸਾਥੀ ਸਾਰੇ, ਔਰ ਰਜਿਸਟ੍ਰੇਸ਼ਨ ਹੋ ਰਹੀ ਸੀ ਉੱਥੇ ਉਸ ਜਗ੍ਹਾ ਦੇ ਉੱਤੇ, ਉੱਥੋਂ ਆਪਾਂ ਰਜਿਸਟ੍ਰੇਸ਼ਨ ਕਰਾਈ ਆ। ਮਿਲਿਆ ਆਪਾਂ ਨੂੰ I card ਗੱਡੀ 'ਤੇ ਲਾਉਣ ਲਈ, ਹੈਵਨ ਹਿਲਸ ਐਡਵੈਂਚਰ। ਇਹ ਸਾਡੀ ਇੱਕ ਗੱਡੀ ਸਾਡੇ ਸਾਥੀਆਂ ਦੀ ਆ, ਉਹ ਹਜੇ ਪਿੱਛੇ ਆ।
ਆਈਡੀ ਦੇਈ ਚੱਲ ਸਾਰਿਆਂ ਨੂੰ ਨਾਲ ਨਾਲ।
ਇਹ ਹਰਕੀਰਤ ਜੀ,
ਹੋ ਸਕਦਾ ਲਿਖਿਆ ਹੋਵੇ।
ਉਧਰ ਰਣਜੀਤ ਭਾਈ ਸਾਡਾ।
ਦੇਖਿਓ ਬਈ।
ਰਜਿਸਟ੍ਰੇਸ਼ਨ ਸਾਡੀ ਤਾਂ ਹੋ ਗਈ ਆ, ਜਿਹੜੇ ਦੂਜੇ ਸਾਥੀ ਆ ਸਾਡੇ ਹਜੇ ਉਹ ਪਿੱਛੇ ਆ, ਜਿੱਥੇ ਪਾਰਕਿੰਗ ਸੀ ਉੱਥੋਂ ਤੁਰੇ ਆ ਹਜੇ। ਭੁੱਖ ਬਹੁਤ ਲੱਗੀ ਹੋਆ, ਦੁਪਹਿਰਾ ਹੋਇਆ ਆ। ਆਪਾਂ ਹੁਣ ਰੋਟੀ ਖਾ ਕੇ ਫਿਰ ਟੈਂਟ ਕਰਾਂਗੇ, ਟੈਂਟ ਦਾ ਪ੍ਰਬੰਧ ਦੋਨਾਂ ਦਾ ਹੀ। ਹੁਣ ਫਿਲਹਾਲ ਆਪਾਂ ਨਾਸ਼ਤਾ। ਕਿੱਥੇ ਗਿਆ? ਲੈ ਵੀ ਸ਼ਿਵਰਾਜ,
ਬੱਲੇ ਵਲੌਗ।
ਬਸ ਇੰਨਾ ਕੁ ਹੀ। ਸੱਤਵੀਂ ਘੁਮੱਕੜ ਮੰਡੀ 8-9 ਨਵੰਬਰ ਮੈਂਗਰੋਵਾਲ। ਸਾਡਾ ਜੀ ਆਇਆਂ ਕਹਿ ਰਹੀ ਹੈ। ਅਸੀਂ ਧੰਨਵਾਦ ਕਰਦੇ ਹਾਂ ਕਿ ਅਸੀਂ ਇਸ ਜਗ੍ਹਾ 'ਤੇ ਪੈਰ ਪਾਇਆ। ਤੇ ਇੱਥੇ ਇਹ ਜਗ੍ਹਾ ਰਜਿਸਟ੍ਰੇਸ਼ਨ ਵਾਲੀ ਇਹਦਾ ਸਾਡੇ ਮੇਰੇ ਸਾਥੀ ਪਹੁੰਚ ਗਏ ਹੁਣ, ਨਿਰਵੈਰ ਜੀ ਤੇ ਇੱਧਰੋਂ ਨਰੇਸ਼ ਤੇ ਸਤਨਾਮ। ਔਰ ਇੱਥੇ ਇੱਕ ਆਪਾਂ ਨੂੰ ਮਿਲ ਰਿਹਾ ਇੱਕ ਘੁਮੱਕੜਨਾਮਾ ਅੰਕ, ਹਾਂਜੀ, ਔਰ ਨਾਲ ਹਾਂਜੀ ਇੱਕ ਯਾਦ ਨਿਸ਼ਾਨੀ, ਠੀਕ ਹੈ ਜੀ, ਆਇਡੈਂਟੀ ਕਾਰਡ ਵੀ ਹੈ ਆਪਣਾ ਨਾ, ਠੀਕ ਹੈ।
ਮੈਗਜ਼ੀਨ। ਸਤਨਾਮ ਸਿੰਘ।
ਇਹ ਸਮਝ ਯਾਦਾਂ ਰਹਿ ਨਹੀਂ ਆਪਾਂ ਨੂੰ। ਆਪਣੇ ਕੋਲ ਇਹ ਪਿਛਲੀ ਵਾਰ ਦੇ ਵੀ ਇੱਦਾਂ ID card ਜਾਂ ਘੁਮੱਕੜਨਾਮਾ ਜਿਹੜਾ ਮੈਗਜ਼ੀਨ ਅੰਕ ਆ, ਬਹੁਤ ਵਧੀਆ ਬਣਿਆ ਹੋਇਆ ਆ, ਉਹ ਆਪਣੀ ਯਾਦ ਤੌਰ 'ਤੇ ਆਪਣੇ ਕੋਲ ਪਿਆ ਆ। ਇਹ ਚੀਜ਼ਾਂ ਸਾਨੂੰ ਉਸ ਚੀਜ਼ ਦੀ ਯਾਦ ਦਿਵਾਉਂਦੀਆਂ ਬਾਰ-ਬਾਰ, ਅਤੇ ਬੜੀ ਖੁਸ਼ੀ ਹੋਈ ਅੱਜ ਤਾਂ ਇਸ ਜਗ੍ਹਾ 'ਤੇ ਮਿਲ ਕੇ। ਬਹੁਤ ਹੀ ਵਧੀਆ ਜਗ੍ਹਾ ਇਹ, ਮਤਲਬ ਜੰਗਲ 'ਚ ਮੰਗਲ ਕੀਤਾ ਹੋਇਆ ਹੈ ਇਸ ਜਗ੍ਹਾ 'ਤੇ।
ਆ ਟੈਂਟ ਵਾਲੀ ਜਗ੍ਹਾ ਆਪਾਂ ਸਿਲੈਕਟ ਕਰ ਲਈ ਆ, ਹੁਣ ਆਪਾਂ ਟੈਂਟ ਲਾਣੇ ਆ। ਤੇ ਇਹ ਆਪਾਂ ਟੈਂਟ ਲੈ ਕੇ ਆਏ ਸੀਗੇ ਡੈਕਥਲੋਨ ਤੋਂ, ਜਲੰਧਰ ਤੋਂ। ਇਹ 3 ਵਾਲਾ ਆ, 3 ਪਰਸਨ ਵਾਲਾ ਆ। ਆਪਾਂ ਹੁਣ ਟਾਈ ਅਪ ਕਰਦੇ, ਸਾਡੇ ਸਾਥੀ ਨਾਲ ਹੈਲਪ ਕਰਾਵਾਂਗੇ। ਹਾਂਜੀ, ਦੱਸੋ ਹੁਣ ਪਹਿਲਾਂ। ਹਾਂ ਹਾਂ, ਵੈਰੀ ਗੁੱਡ। ਜੋ ਸਿੱਖਿਆ ਹੈ ਤੁਸੀਂ ਸਹੀ ਕੰਮ ਕਰ ਰਹੇ ਆ। ਆ ਉੱਪਰਲਾ ਪਾਸਾ ਭਾਜੀ ਇਹਦਾ, ਇਹ ਨਹੀਂ, ਦੂਜੀ ਤਰ੍ਹਾਂ, ਦੂਜੀ ਤਰ੍ਹਾਂ ਰੱਖੋ, ਦੂਜੀ ਤਰ੍ਹਾਂ, ਇਦਾਂ ਨਹੀਂ, ਇਹ ਅੰਦਰਲਾ ਪਾਸਾ ਹੈ, ਘੁਮਾਓ ਇਹਨੂੰ। ਹਾਂਜੀ, ਬਸ ਇਹ ਰੱਖ ਦਿਓ, ਬਸ ਥੱਲੇ ਰੱਖ ਦਿਓ। ਹੁਣ ਆਹ ਸਟਿੱਕਾਂ ਪਾਣੀ ਆਪਾਂ, ਬਸ ਇੱਕ ਇੱਕ ਸਟਿੱਕ ਪੈ ਗਈ ਆ।
ਇੱਕ ਹੋ ਗਈ।
ਇਹਨੂੰ ਵਿੱਚ ਪਾ ਲੈਂਦੇ ਪਹਿਲੇ, ਪਾਓ, ਇਹਦੇ ਵਿੱਚ ਪਾਓ।
ਇੱਕ ਇੱਕ ਹੋ ਗਈ ਇੱਕ।
ਠਹਿਰ ਤਾਂ ਜਾਓ।
ਅੱਛਾ, ਇੱਕੋ ਹੀ ਆ।
ਇੱਕੋ ਹੀ ਹੋਣੀ ਆ। ਇਹਨੂੰ ਆਪਾਂ ਕ੍ਰੋਸ ਪਾਣੀ ਏਦਾਂ। ਪਾਓ ਕ੍ਰੋਸ ਭਾਜੀ। ਲਿਆ ਸੁਣਾ, ਉਧਰ ਪਾ ਲੈ, ਕੋਈ ਕੋਈ ਚੱਲ।
ਇੱਥੋਂ ਕਰ, ਇੱਧਰੋਂ ਕਰ, ਇੱਧਰੋਂ ਲਗਾ ਦੇ।
ਹੁਣ ਚੱਲਿਆ।
ਉਹ ਚ ਪੈਣਾ ਬਾਈ, ਪਤਾ ਨਾ
ਥੱਲੇ ਪਾਈ ਨਹੀਂ।
ਉਧਰ ਪਾ ਲਓ ਪਹਿਲਾਂ।
ਮੂਡ ਹੋਰਾ ਹੋਰ ਹੁੰਦਾ। ਇਹ ਉੱਤੋਂ ਦੀ ਉੱਦਾਂ ਸੀ।
ਉਹ ਨਹੀਂ, ਇੱਥੇ
ਲੂਣ ਸਰ ਕਹਿੰਦਾ ਫੜ ਕੇ ਲੈ ਕੇ ਆਓ ਯਾਰ, ਲੇਟ ਆ ਗਏ।
ਠੀਕ ਹੈ ਸਰ। ਹਾਂਜੀ, ਆ ਲਓ। ਇਹ ਟੈਂਟ ਨਾ ਹੋਇਆ ਚਾਰ ਟੈਂਟ, ਇਹ ਘਰ ਬਣਾਉਣ ਲਈ ਚਾਰ ਮਿਸਤਰੀ ਲਿਆਂਦੇ ਹੋ। ਇੱਕ ਠੇਕੇਦਾਰ ਸਾਡਾ ਵੀਡੀਓ ਬਣਾਉਣ ਲੱਗਿਆ।
ਹੋ ਮੇਰੀ ਰੂਹ ਦੇ ਪਰੋਣਿਆ,
ਇਹਦੀ ਡਾਇਰੈਕਸ਼ਨ ਘੁਮਾਣੀ ਪੈਣੀ ਭਾਜੀ।
ਹਾਂ।
ਇਹ ਇੱਧਰ, ਇੱਧਰਲਾ ਪਾਸਾ ਬਾਹਰ ਨੂੰ ਆ।
ਇਹ ਉਲਟਾ ਲੱਗਣਾ।
ਆ ਇੱਧਰ ਨੂੰ ਆਉਣਾ ਬਾਹਰ ਨੂੰ।
ਹਾਂਜੀ, ਆਪਣਾ ਟੈਂਟ ਹੋ ਗਿਆ। ਇਹ ਸਾਡੇ ਅੱਜ ਨਵੇਂ ਮੈਂਬਰ ਸਾਡੇ ਮਨਜੀਤ ਜੀ, ਤੁਹਾਡਾ ਸਵਾਗਤ ਹੈ ਸਾਡੀ ਟੀਮ ਵਿੱਚ।
ਇਹ ਨਵੀਂ ਭਰਤੀ।
ਨਵੀਂ ਭਰਤੀ।
ਨਵੀਂ ਭਰਤੀ।
ਇਹਦਾ ਮੂੰਹ ਕਰੋ ਇੱਧਰ ਹੁਣ।
ਨਹੀਂ ਸਹੀ ਨਹੀਂ ਲੱਗਾ।
ਵਾਈਫ ਇਹਨਾਂ ਦੇ ਜਾਪਾਨ ਚ ਨੇ, ਕੰਮ ਕਰਦੇ ਨੇ।
ਠੀਕ ਹੈ।
ਹਾਂ, ਜੈਪਨੀਜ਼ ਨੇ ਉਹ।
ਹੁਣ retiree.
ਬਸ ਮੈਂ
Yeah.
ਕਹਿੰਦੇ ਹੁਣ ਮੈਂ ਬਸ
ਡਿਪਾਰਟਮੈਂਟ?
From private company.
Private
company.
ਬਸ ਹੁਣ ਕਹਿੰਦੇ ਮੈਂ ਚੇਨਈ ਜਾਣਾ ਹੈਗਾ, ਉੱਥੇ ਰਹਿਣਾ ਬਸ ਥੋੜਾ ਚੱਲਿਆ ਮੈਂ ਵੀ, ਘੁੰਮਦੇ ਹੀ ਫਿਰਦੇ ਨੇ, ਉਸ ਤੋਂ ਬਾਅਦ ਥਾਈਲੈਂਡ ਜਾਣਗੇ।
ਠੀਕ ਹੈ, ਥਾਈਲੈਂਡ। ਸਾਡੇ ਇਸ ਘੁਮੱਕੜ ਮਿਲਣੀ ਵਿੱਚ ਹਾਲੈਂਡ ਤੋਂ ਇੱਕ ਸਾਥੀ ਆ, ਸਪੈਸ਼ਲ ਇਸ ਲਈ ਆਏ ਆ।
ਉਹਨਾਂ ਦੇ ਫਰੈਂਡ ਕਹਿੰਦੇ ਮੈਂ
ਇਹ ਹੈਗੇ ਕ੍ਰਿਸ਼ਨਾ ਸਿੰਘ, ਅਸੀਂ ਨਾਮ ਦਿੱਤਾ ਇਹਨਾਂ ਨੂੰ ਕ੍ਰਿਸ਼ਨਾ ਸਿੰਘ।
Krishna Singh.
Krishna Singh, ਇਹ ਫਰੋਮ ਹਾਲੈਂਡ।
Holland.
Holland. ਬਹੁਤ ਵਧੀਆ ਜੀ। ਔਰ ਤੁਸੀਂ ਬੇਸਿਕਲੀ ਨਹੀਂ ਉੱਥੋਂ ਹੀ ਨੇਟਿਵ ਉੱਥੇ ਦੇ, ਹਾਲੈਂਡ ਦੇ ਨਾ ਜੀ?
ਬਿਲਕੁਲ।
ਤੇ ਬੜੀ ਖੁਸ਼ੀ ਹੋਈ। ਸਾਡਾ ਜਿਹੜਾ ਇਹ ਸੱਤਵੀਂ ਘੁਮੱਕੜ ਮਿਲਣੀ ਆ, ਇਹ ਇੰਟਰਨੈਸ਼ਨਲ ਬਣੀ ਹੋਈ ਆ। ਅਸੀਂ ਪਹਿਲਾਂ ਵੀ ਦੱਸਿਆ ਸੀ, ਨੈਸ਼ਨਲ ਤਾਂ ਹੈਗੀ ਹੈਗੀ ਸੀ, ਇਹ ਇੰਟਰਨੈਸ਼ਨਲ ਬਣੀ ਹੋਈ ਆ ਆਪਣੀ, ਹੈ ਨਾ? ਤੇ ਆਪਾਂ ਜਿਸ ਜਗ੍ਹਾ ਤੇ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਠੀਕ ਹੈ ਜੀ।
More Indian.
Thank you Krishna ji.
I coming long time.
Okay, nice to meet you.
Nice to meet you. Thank you.
ਹੋਰ ਜੀ HARDEEP
ਓ ਭਾਈ ਮਹਾਰਾਜ।
ਇਸ ਟਾਈਮ ਮੈਂ ਜਿਹੜਾ ਆਪਣਾ ਫੋਰੈਸਟ ਹਾਊਸ ਹੈ ਮੈਂਗਰੋਵਾਲ ਦਾ, ਉਹਦੀ ਛੱਤ ਦੇ ਉੱਤੇ ਆ। ਇਹ ਆਪਾਂ ਮੈਂ ਉੱਪਰੋਂ ਵਿਊ ਦਿਖਾਲਦਾ ਤੁਹਾਨੂੰ, ਬਹੁਤ ਹੀ ਸੋਹਣਾ ਔਰ ਇਦਾਂ ਲੋਕੇਸ਼ਨ ਰੇਅਰ ਹੀ ਮਿਲਦੀ ਹੈ। ਔਰ ਇਸ ਟਾਈਮ ਦੇਖੋ, ਔਰ ਦੂਰ ਦੂਰ ਤੱਕ ਨਾ ਇਹ ਆਪਾਂ ਨੂੰ ਨੀਮ ਪਹਾੜੀ ਇਲਾਕਾ ਸਾਰਾ ਦਿਖ ਰਿਹਾ। ਔਰ ਦੇਖੋ ਫੋਰੈਸਟ ਹੈ ਸਾਰਾ, ਔਰ ਉੱਪਰ ਵੀ ਸਾਥੀਆਂ ਨੇ ਛੱਤ 'ਤੇ ਵੀ ਆਪਣੇ ਟੈਂਟ ਲਾਏ ਹੋਏ ਆ। ਅਸੀਂ ਥੋੜ੍ਹਾ ਲੇਟ ਹੋ ਗਏ, ਉਹਨੇ ਪਹਿਲਾਂ ਹੀ ਚੀਜ਼ ਮੰਨ ਲਈ ਹੈ ਆਪਣੀ। ਉਹ ਥੱਲੇ ਦੇਖੋ, ਇਹ ਥੱਲੇ ਦਾ ਦ੍ਰਿਸ਼ ਹੈ। ਉਹ ਸਾਡਾ ਜਸਵੀਰ ਥੱਲੇ ਆ, ਜਸਵੀਰ ਗੱਲਾਂ ਕਰਦਾ ਜਸਵੀਰ। ਹਾਂ, ਇਹ ਸਾਡਾ ਰਜਿਸਟ੍ਰੇਸ਼ਨ ਵਾਲਾ ਪਾਸਾ, ਇਸ ਪਾਸੋਂ ਆਏ ਆਪਾਂ ਆਏ ਆ। ਇਹ ਰਜਿਸਟ੍ਰੇਸ਼ਨ ਉੱਤੇ ਬੈਠੇ ਆਪਣੇ ਯਾਦਵਿੰਦਰ ਹੁਣੀ ਬੈਠੇ ਆ ਜੀ ਨਾਲ। ਔਰ ਉਹ ਮੈਂਗਰੋਵਾਲ ਪਿੰਡ ਆ, ਇਹ ਸਾਈਡ ਤੇ ਪੈ ਜਾਂਦਾ ਇੱਕ ਜਗ੍ਹਾ ਤੇ। ਔਰ ਬਹੁਤ ਠੰਡੀ ਹਵਾ ਚੱਲ ਰਹੀ ਹੈ ਇਸ ਟਾਈਮ, ਹਜੇ ਦੁਪਹਿਰਾ ਆਇਆ, ਸਿਖਰ ਦੁਪਹਿਰਾ ਆਇਆ, 2 ਵਜੇ ਆ। ਹਾਂ, ਉਹ ਇਸ ਪਾਸੇ ਵੀ ਦਿਖਾ ਦਿੰਦੇ ਤੁਹਾਨੂੰ। ਇਹ ਪਾਸਾ, ਹਾਂ ਪਿੰਡ ਵਾਲਾ ਪਾਸਾ ਹੈ ਸਾਰਾ। ਔਰ ਇਹ ਸਾਡੀ ਸਟੇਜ ਘੁਮੱਕੜ ਮਿਲਣੀ ਦੀ ਹਜੇ ਸ਼ੁਰੂ ਨਹੀਂ ਹੋਈ ਹੈਗੀ, ਬਸ ਤਿਆਰੀਆਂ ਹੀ ਆ। ਤੇ ਆਪਾਂ ਬੈਠਦੇ ਹਾਂ ਸਟੇਜ ਤੇ, ਮਿਲਦੇ ਹਾਂ। ਔਰ ਪੂਰਾ ਨਜ਼ਾਰਾ ਆ ਰਿਹਾ ਇਸ ਟਾਈਮ, ਕਿਉਂਕਿ ਸਾਡੀ ਇਹ ਮਿਲਣੀ ਹੈ ਵਿੱਚ ਸਾਨੂੰ ਬਹੁਤ ਪੁਰਾਣੇ ਸਾਥੀ ਮਿਲਦੇ ਆ।
ਯਾਰ ਅਸਲ 'ਚ ਨਾ
ਵਸ ਰਹੀ ਹੈ ਉਹ ਸਾਰੀ ਉਹਦੇ ਜਿਹੜੇ ਸੂਤਰਧਾਰ ਨੇ ਉਹ ਘੁਮੱਕੜ ਲੋਕ ਹੀ ਨੇ।
ਜਸਵੀਰ ਬੇਗਮਪੁਰੀ ਜੀ ਆਪਣੇ ਕੰਮ ਤੇ ਲੱਗ ਗਏ ਆ।
ਮੇਰਾ ਵੇਚਣ ਨੂੰ ਦਿਲ ਨਹੀਂ ਕਰਦਾ।
ਔਰ
ਤਾਂ ਅੱਜ ਵੀ ਜੇ ਆਪਾਂ ਗੱਲ ਕਰੀਏ ਤਾਂ ਪਰਿਵਾਰਾਂ
ਇਹ ਆ ਕਿਤਾਬਾਂ ਦਾ ਸਟਾਲ, ਖੂਬਸੂਰਤ ਸਟਾਲ।
ਬਹੁਤ ਸਾਰੇ ਤੇ ਚੱਲਦਾ ਰਹੂਗਾ।
ਔਰ ਆਪਾਂ ਹੁਣ ਚੱਲਦੇ ਹਾਂ ਆਪਣੀ ਸਟੇਜ ਵੱਲ ਨੂੰ, ਜਿਹੜੀ ਆਪਣੀ ਇੱਕ ਸਾਈਡ ਤੇ ਉਹਦੇ ਫੋਰੈਸਟ ਆ, ਇਹ ਸਾਰਾ ਫੋਰੈਸਟ ਆਪਣਾ ਹਾਊਸ ਆ।
ਤਾਂ ਘੁਮੱਕੜੀ ਸਾਨੂੰ ਜਿਉਣ ਦੀ ਨਵੀਂ ਨਵੀਂ ਜਿਹੜੀ ਉਹ ਕਲਾ ਸਿਖਾਉਂਦੀ ਹੈ। ਤੇ ਗੱਲ ਕਰੀਏ ਇਸ ਗਰੁੱਪ ਦੀ ਤਾਂ ਇਹ ਘੁਮੱਕੜਨਾਮਾ ਦੇ ਬੈਨਰ ਹੇਠ ਜਿਹੜੀ ਅੱਜ ਸੱਤਵੀਂ ਮਿਲਣੀ ਹੋਣ ਜਾ ਰਹੀ ਹੈ। ਬਹੁਤ ਸਾਲ ਪਹਿਲਾਂ ਇੱਕ ਲੋੜ ਮਹਿਸੂਸ ਹੋਈ ਕਿ ਪੰਜਾਬ ਦੇ ਵਿੱਚ ਘੁੰਮਣ ਫਿਰਨ ਵਾਲੇ ਬੰਦਿਆਂ ਦੀ ਕਮੀ ਨਹੀਂ ਹੈਗੀ, ਜਿਹੜੇ ਬਹੁਤ ਦੂਰ ਦੂਰ ਦਰਾਡੀਆਂ ਧਰਤੀਆਂ ਸਦੀਆਂ ਤੋਂ ਗਾਉਂਦੇ ਆ ਰਹੇ ਹੈ, ਪਰ ਲੋੜ ਮਹਿਸੂਸ ਹੋਈ ਕਿ ਆਪਾਂ ਉਹਨਾਂ ਨੂੰ ਇੱਕ ਸੰਗਠਿਤ ਕਰੀਏ, ਸਾਰੇ ਇੱਕ ਥਾਂ ਤੇ ਇਕੱਠੇ ਹੋਣ, ਇੱਕ ਮੰਚ ਬਣਾਇਆ ਜਾਵੇ ਜਿਹਦੇ ਵਿੱਚ ਉਹ ਆਪਣੇ ਸਾਰੇ ਜਿਹੜੇ ਹੈਗੇ ਆ ਉਹ ਵਿਚਾਰ ਇੱਕ ਦੂਜੇ ਦੇ ਨਾਲ ਸਾਂਝੇ ਕਰ ਸਕਣ। ਇਸ ਲਈ ਇਸ ਲੋੜ ਦੇ ਵਿੱਚੋਂ ਹੀ ਇਹ ਘੁਮੱਕੜਨਾਮਾ ਜਿਹੜਾ ਹੈ ਹੋਂਦ ਦੇ ਵਿੱਚ ਆਉਂਦਾ ਹੈ। ਸ਼ੁਰੂ ਦੇ ਵਿੱਚ।
ਵਸਦੀਆਂ ਨੇ। ਇਹਦੇ ਸਾਹੀ ਗੁਰਬਾਣੀਆਂ ਵਸਦੀਆਂ ਨੇ। ਨਾਤਾ ਬੁੱਢ ਤੋਂ ਨੌ ਤੇ ਮਾਸ ਵਾਲਾ, ਇਸ ਧਰਤ ਦੇ ਨਾਲ ਕੁਰਬਾਨੀਆਂ ਦਾ, ਹੱਸ ਹੱਸ ਕੇ ਜਿੰਦੜੀ ਵਾਰ ਦੇਣੀ, ਇੱਥੇ ਅਥਰਾ ਸ਼ੌਕ ਜਵਾਨੀਆਂ ਦਾ। ਇੱਥੇ ਪਿੱਪਲਾਂ ਬੋਹੜਾਂ ਦੀ ਛਾਂ ਥੱਲੇ ਤੇ ਪੀਂਘਾਂ ਝੂਟਦਾ ਹੁਸਨ ਮਜਾਜਣਾ ਦਾ।
ਫੈਮਲੀਆਂ ਆ ਜਾਂਦੀਆਂ ਸੀ ਨਾ, ਓਲਡ ਮਨਾਲੀ ਫੈਮਲੀਆਂ, ਵੀ ਅਸੀਂ ਛੋਟਾ ਮੋਟਾ ਪਿਕਨਿਕ ਟਰੈਕ ਕਰਨਾ, ਤਾਂ ਮੈਂ ਦੇਖਦਾ ਸੀ ਵੀ ਡੇ ਟਰੈਕ ਕਰਨਾ ਇਹਨਾਂ ਨੇ, ਛੋਟੇ ਬੱਚੇ ਆ, ਸੇਫਟੀ ਵੀ ਰੱਖਣਗੇ, ਸਨਸੈਟ ਤੋਂ ਪਹਿਲਾਂ ਪਹਿਲਾਂ ਮੁੜ ਆਉਣਗੇ। ਤੇ ਮੈਂ ਉਦੋਂ ਉਹਨਾਂ ਦੇ ਨਾਲ ਕਹਿ ਦਿੰਦਾ ਸੀ ਵੀ ਤੁਹਾਨੂੰ ਮੈਂ ਇੱਕ ਇੰਟਰਨੈਸ਼ਨਲ ਡੱਚ ਟਰੈਕਰ ਦਿੰਦਾ ਜਿਹੜਾ ਤੁਹਾਡਾ ਗਾਈਡ ਬਣੂਗਾ। ਉਹ ਹੋਰ ਖੁਸ਼ ਹੋ ਜਾਂਦੇ ਸੀ। ਉਦੋਂ ਮੈਂ ਕ੍ਰਿਸ਼ਨਾ ਨੂੰ ਨਾਲ ਭੇਜਦਾ ਸੀ ਤੇ ਰਾਹ 'ਚ ਖਾਣ ਪੀਣ ਉਹਨਾਂ ਦਾ ਹੁੰਦਾ ਸੀ, ਤੇ ਜਦੋਂ ਟਰੈਕ ਪੂਰਾ ਹੋ ਜਾਣਾ, ਸ਼ਾਮ ਨੂੰ ਮੁੜੇ ਆਉਣਾ, ਫਿਰ ਜੋ ਉਹ ਤੋਂ ਬਾਅਦ ਨਹਾ ਧੋ ਕੇ ਇਹਨਾਂ ਨੂੰ ਇੱਕ welcome thank you the dinner ਦਿੱਤਾ ਜਾਂਦਾ ਸੀ, ਤੇ ਜਿਹੜੀ ਪੇਮੈਂਟ ਸੀ ਉਹ ਤਾਂ ਹੋਣੀ ਹੀ ਹੁੰਦੀ ਸੀ। ਫਿਰ ਇਹ ਮੈਨੂੰ ਕਹਿੰਦੇ ਹੁੰਦੇ ਸੀ ਵੀ ਮੇਰੇ ਹੁਣ ਤੂੰ 3 ਦਿਨ ਇੰਡੀਆ 'ਚ ਹੋਰ ਵਧਾ ਦੇ ਇਸ ਪੈਸੇ ਨਾਲ, ਕਿਉਂਕਿ ਇਹ ਕੈਲਕੂਲੇਟ ਕਰਕੇ ਆਉਂਦੇ ਆ। ਜੇ ਮੰਨ ਲਓ ਇਹਨਾਂ ਨੂੰ ਮਿਲਿਆ 6 ਮਹੀਨੇ ਦਾ ਵੀਜ਼ਾ, ਇਹਨਾਂ ਨੇ ਦੇਖਿਆ ਵੀ 178 ਦਿਨ ਵੀਜ਼ਾ ਤੇ ਮੇਰੇ ਕੋਲ ਹੈਗਾ 68,000 ਰੁਪਈਆ, ਫਿਰ ਇਹਨਾਂ ਨੇ ਗਿਣਨਾ ਵੀ ਰੋਜ਼ ਜੇ ਮੈਂ 223 ਰੁਪਏ ਖਰਚਾਂ ਤਾਂ ਮੇਰੇ ਇੰਨੇ ਦਿਨ ਪੂਰੇ ਹੋਣਗੇ। ਅੰਗਰੇਜ਼ ਐਂ ਚੱਲਦੇ ਆ ਜਿਹੜੇ ਘੁਮੱਕੜ ਹੁੰਦੇ। ਟਰੈਵਲ 'ਚ ਕੁਕਿੰਗ ਕਰਦੇ ਹੋ, ਕੀ ਕੀ ਵਰਤਦੇ ਹੋ? What you use during travel and cooking?
Oh, yeah, okay. If I travel, normally I carry a small cooking stove and pots and pans, some plates. So wherever I arrive, I can cook my own food, go to the market, buy the sabji and cook, buy sabji and cooking my food because it's wonderful. Enjoy the market and cook your own food because you know what you cook and you know what you eat. And I use the spices, the Indian spices, garam masala, mirchi, haldi powder, all kinds of spices I can find in the market, in the bazaar. And I mix it little thoda thoda, not too spicy, <laughs> because that's a bit too loud. <laughs>
ਹੁਣ ਮੈਂ ਤੁਹਾਨੂੰ ਇੱਕ ਹੋਰ ਘੁਮੱਕੜ ਨਾਲ ਮਿਲਾਉਂਦਾ। ਦੇਖੋ ਕਿ ਯੂਨੀਕ ਘੁਮੱਕੜ ਸਾਡਾ ਪਰਿਵਾਰ ਦਾ ਹਿੱਸਾ ਏ। ਇਹ ਸਾਡਾ ਪ੍ਰਧਾਨ ਤਾਂ ਮੋਹਰੇ ਆ ਗਿਆ, ਪਹਿਲਾਂ ਪ੍ਰਧਾਨ ਨੂੰ ਮਿਲਾ ਦਿੰਦੇ ਆ। ਪ੍ਰਧਾਨ, ਇਹ ਪ੍ਰਧਾਨ ਸਾਡਾ ਉੱਤੇ ਮੋਹਰੇ ਆ ਗਿਆ। ਹਾਂਜੀ, ਠੀਕ ਹੈ ਪ੍ਰਧਾਨ,
ਨਹੀਂ, ਮੈਂ ਚਾਹ ਪੀਣ ਆਇਆ ਸੀਗਾ, ਇੱਧਰ ਨਹੀਂ।
ਠੀਕ ਹੈ, ਠੀਕ ਹੈ।
ਮੈਂ ਤੂੰ ਮੰਗ ਲੈਨੇ ਆ ਬਾਈ ਤੋਂ।
ਲੈ ਵੀ ਗੱਡੀ 'ਚ ਸਟਾਲ ਹੈ ਤੇ ਗੱਡੀ 'ਚ ਆਪਣਾ ਘਰ ਹੈ, ਸਵੀਟ ਹੋਮ। ਇਹ ਛੋਟੇ ਛੋਟੇ ਘੁਮੱਕੜ ਸਾਡੇ ਵਿੱਚ ਬੈਠੇ ਆ। ਉਹ ਤੁਸੀਂ ਮੋਬਾਈਲ ਦੇਖਣ ਆਏ ਆ ਕਿ ਕਿਤੇ ਘੁੰਮਣ ਆਏ ਓਏ? ਆਹ ਦੇਖ, ਇਹਨੇ ਮਤਲਬ ਕਾਰ ਨੂੰ ਘਰ ਬਣਾਇਆ ਹੋਇਆ ਆ, ਇਹ ਚੱਲਦਾ ਫਿਰਦਾ ਘਰ ਹੈ। ਉਹਦੇ ਵਿੱਚ ਦੇਖੋ ਕਿੰਨਾ ਵਧੀਆ ਹੁਣ ਚਾਹ ਲਈ ਪ੍ਰਬੰਧ ਕੀਤਾ ਆਪਣਾ ਪੂਰਾ।
ਮਾਨਸੇ, ਤੁਸੀਂ ਮਾਨਸੇ ਤੋਂ ਜੀ?
ਹਾਂਜੀ ਹਾਂਜੀ।
ਅੱਛਾ।
ਹੈਲੋ ਅਮਨਦੀਪ ਜੀ, ਕਿੱਦਾਂ? ਓਕੇ।
ਮਿੱਠਾ ਪੱਤੀ ਨਹੀਂ ਮੈਂ ਦੇਖਿਆ, ਮੈਂ ਉੱਧਰ ਪਾ ਲਿਆ।
ਤੇ ਇਹ ਆਪਣਾ ਫੋਰੈਸਟ ਹਾਊਸ, ਮੈਂਗਰੋਵਾਲ ਦਾ ਫੋਰੈਸਟ ਹਾਊਸ, ਜਿੱਥੇ ਆਪਾਂ ਅੱਜ ਰਾਤ ਰਹਿਣਾ। ਅਸੀਂ ਸ਼ਾਮ ਨੂੰ ਥੱਲੇ ਆ ਗਏ ਸੀਗੇ। ਉਹ ਇੱਕ ਕਿਲ੍ਹਾ ਸੀ ਮਲੋਟ ਫੋਰਟ, ਉਹ ਦੇਖਣ ਲਈ, ਤੇ ਪਰ ਸਾਨੂੰ ਉਹ ਰਸਤਾ ਮਿਲਿਆ ਨਹੀਂ ਕਿਉਂਕਿ ਕਾਫੀ ਦੂਰ ਸੀਗਾ।
ਆ ਜਾ ਹੁਣ ਗੱਡੀ ਉੱਤੇ ਬੈਠ ਜਾ।
ਭਾਈ ਇੱਕ ਮਿੰਟ ਬਸ।
ਪਿਸ਼ਾਵੇ ਕਰਦਾ ਕਿ
ਨਹੀਂ ਨਹੀਂ ਨਹੀਂ, ਇਹ ਉਹ ਜਿਹੜਾ ਤੁਸੀਂ ਲਾਈਟ ਦੇਖ ਰਹੇ ਆ, ਇਹ ਆ ਕਿਲੇ ਜਿੱਥੇ ਆਪਾਂ ਫੋਰੈਸਟ ਹਾਊਸ ਜਾਣਾ ਆ। ਤੇ ਸਾਨੂੰ ਕਿਲ੍ਹਾ ਮਿਲਿਆ ਨਹੀਂ ਤਾਂ ਅਸੀਂ ਵਾਪਸ ਜਾ ਰਹੇ ਹਾਂ। ਹੁਣ ਅਸੀਂ ਹਨੇਰਾ ਪੂਰਾ ਆ ਤੇ ਹੁਣ ਅਸੀਂ ਬਸ ਪਾਰਕਿੰਗ ਵਿੱਚ ਗੱਡੀ ਲਾ ਕੇ ਉੱਪਰ ਚੜ੍ਹ ਜਾਣਾ। ਤੇ ਇਹ ਸਾਡੀ ਗੱਡੀ ਆ। ਕਿਲ੍ਹਾ ਦੇਖਣ ਦੀ ਰੀਝ ਨਹੀਂ ਪੂਰੀ ਹੋਈ, ਕੋਈ ਨੈਕਸਟ ਟਾਈਮ ਸਹੀ। ਹੁਣ ਅਸੀਂ ਜਾ ਰਹੇ ਹਾਂ ਵਾਪਸ ਆਪਣੇ ਜਿੱਥੇ ਆਪਣਾ ਪ੍ਰੋਗਰਾਮ ਚੱਲ ਰਿਹਾ। ਇਹ ਸਾਡੇ ਨਿਸਤਰਾਂ ਭਾਜੀ ਉਹਦਾ ਬਣਿਆ ਨਹੀਂ ਗੱਲ ਹੈ ਨਾ, ਬਣੀ ਨਹੀਂ ਗੱਲ ਹੈ ਨਾ। ਫੋਰੈਸਟ ਹਾਊਸ ਦੇਖ ਨਹੀਂ ਹੋਇਆ ਨਾ, ਮਲੋਟ ਫੋਰਟ।
ਕਿਹੜਾ? ਹਾਂ ਹਾਂ ਹਾਂ,
ਕੋਈ ਨੈਕਸਟ ਟਾਈਮ ਦੇਖਾਂਗੇ ਆਪਾਂ।
ਓਕੇ, ਆ ਜਾ ਹੁਣ, ਠੀਕ ਹੈ।
ਚੱਲੀਏ, ਚਲੋ। ਅਸੀਂ ਪਾਰਕਿੰਗ ਵਿੱਚ ਆ ਗਏ ਹਾਂ ਵਾਪਸ। ਜਿਹੜਾ ਮਲੋਟ ਫੋਰਟ ਸੀਗਾ ਉਹ ਦੇਖ ਨਹੀਂ ਸਕੇ ਕਿਉਂਕਿ ਬਹੁਤ ਦੂਰ ਸੀ ਔਰ ਟਰੈਕਿੰਗ ਕਰਨੀ ਪੈਣੀ ਸੀਗੀ। ਸੋ ਬਾਕੀ ਸਵੇਰ ਨੂੰ ਜਾਵਾਂਗੇ ਅਸੀਂ, ਨੇਚਰ ਵਾਕ ਕਰਾਂਗੇ। ਤੇ ਹੁਣ ਅਸੀਂ ਪਾਰਕਿੰਗ ਵਿੱਚ ਗੱਡੀ ਲਾਤੀ ਆ, ਉਹ ਜਗ੍ਹਾ ਜਿੱਥੇ ਅਸੀਂ ਸ਼ਾਮ ਨੂੰ ਰੁਕੇ ਸੀਗੇ।
ਜਾ ਗੱਲ ਆ ਵੀ ਉਹ ਉੱਥੇ।
ਹੁਣ ਆਪਾਂ ਵਾਪਸ ਉੱਪਰ ਜਾਣਾ ਆ। ਉਹ ਲਾਈਟ ਚੱਲ ਗਈ ਆ। ਉਹ ਉੱਪਰ ਪਾਸੇ ਸਾਡਾ ਫੋਰੈਸਟ ਹਾਊਸ ਆ, ਉੱਥੇ ਜਾਣਾ ਜਿੱਥੇ ਆਪਾਂ।
ਮੈਂ ਰੇਂਜ ਨਹੀਂ ਜਾਂ ਤੁਸੀਂ ਰੇਂਜ ਨਹੀਂ ਹੈਗੀ।
ਭਾਈ ਲਾਈਟ ਜਗਾਓ, ਪਤਾ ਨਹੀਂ ਲੱਗ ਰਿਹਾ ਅਸੀਂ ਕੋਲੋਂ ਆ।
ਮੈਂ ਜਗਾਨ ਵੀਰ।
ਤਾਂ ਹੀ ਉੱਪਰ ਚੜ੍ਹ ਕੇ ਜਾਣਾ, 500 ਮੀਟਰ ਉੱਪਰ ਜਾ ਕੇ ਜਾਣਾ ਆਪਾਂ, 500 ਮੀਟਰ। ਇਹ ਸਾਡੇ
ਹਾਂ, ਬਿਲਕੁਲ ਜੀ। ਸਾਡੇ ਸ਼੍ਰੀ ਸਤਨਾਮ ਸਿੰਘ ਜੀ ਆ, ਜਿਹੜੇ ਕਿ ਇਸ ਵੇਲੇ ਵਿਰਾਟ ਰੂਪ ਵਿੱਚ ਪ੍ਰਗਟ ਹੋਏ ਆ।
ਨਹੀਂ ਠੀਕ ਹੈ ਜੇ ਚਾਹੀਦਾ ਵੀ ਵਿਰਾਟ ਰੂਪ, ਸਾਨੂੰ ਮੂਹਰੇ ਬੰਦਾ ਤੋਰਨਾ ਸੀ ਇੱਕ, ਕਿਉਂਕਿ ਲੀਪੜ ਚਿੱਤਰਾ ਕਿਹੜੇ ਸੀ?
ਹੈ
ਚਿੱਤਰਾ ਕਿਹੜੇ ਸੀ? ਚਿੱਤਰਾ ਲੀਪੜ,
ਨਹੀਂ, ਚਿਤਰਾ।
ਚਿੱਤਰਾ ਲਿਪਟ, ਚਿੱਤਰ ਲਿਪਟ,
ਹਾਂ ਉਹ ਆ ਸਕਦੇ ਮੂਹਰੇ, ਅਸੀਂ ਬੰਦਾ ਮੂਹਰੇ ਤੋਰਨਾ ਇਹ ਨਾ ਭਾਈ।
ਸਹੀ ਹੈ, ਸਹੀ ਹੈ।
ਦੇਖੋ ਠੀਕ ਆ, ਗੱਡੀ ਕੱਢੀ ਕੱਢਣੀ, ਕੱਢੋ ਜੀ, ਕੱਢੋ
ਆ ਜਾ, ਸਮਾਨ ਚੱਕਣਾ,
ਗੱਡੀ ਕੱਢਣੀ ਹੈ ਜੀ?
ਕੱਢੋ ਜੀ, ਕੱਢੋ ਕੱਢੋ, ਆ ਜਾਓ।
ਉਹ ਸਮਾਨ ਚੱਕਣਾ।
ਹਾਂ, ਚੱਕਦੇ ਆ, ਇੱਕ ਮਿੰਟ, ਗੱਡੀ ਕੱਢ ਲੈਣ ਦੋ ਯਾਰ ਆਰਾਮ ਨਾਲ।
ਸਾਡੀ ਪਾਰਕਿੰਗ ਹੈ ਇਹ। ਇਸ ਤੋਂ 500 ਮੀਟਰ ਉੱਪਰ ਆਓ, ਜਿਹੜੀ ਉੱਪਰ ਲਾਈਟ ਦਿਖ ਰਹੀ, ਸ਼ਾਇਦ ਨਾ ਦਿਖਦੀ ਵੀ ਤੁਹਾਨੂੰ, ਨੰਗੀ ਅੱਖਾਂ ਨੂੰ ਦਿਖ ਰਹੀ ਆ, ਉੱਥੇ ਆਪਾਂ ਪਹੁੰਚਣਾ।
ਆਹ ਬੰਦੇ ਨੇ, ਲੀਡਰ ਨੇ ਚਿੱਟਾ ਕੁੜਤਾ ਪਜਾਮਾ ਪਾਇਆ ਹੋਇਆ, ਛੋਟਾ ਜਿਹਾ ਕੰਬਲ ਫੜਿਆ ਹੋਇਆ ਹੈ, ਪਰ ਉਹ ਮਜ਼ਦੂਰ ਨੂੰ ਵੱਡਾ ਸਾਰਾ ਭਾਰ ਚੁਕਾਇਆ ਹੋਇਆ ਹੈ। ਸੋ ਇਹ ਦੇਸ਼ ਕਿੱਥੋਂ ਸੁਧਰੇਗਾ? ਸਦੀਆਂ ਤੋਂ ਜਿਹੜਾ ਆ ਗਰੀਬ ਕਲਾਸ ਦਾ ਜਿਹੜਾ ਸ਼ੋਸ਼ਣ ਹੋ ਰਿਹਾ।
ਅੱਛਾ, ਹਨੇਰੇ ਵਿੱਚ ਤੁਹਾਨੂੰ ਸ਼ਾਇਦ ਆਵਾਜ਼ ਸੁਣਦੀ ਹੋਵੇ, ਸਾਡੇ ਮਨਜੀਤ ਭਾਜੀ ਆ ਲੈਕਚਰਰ। ਅੱਛਾ ਜੀ, ਗੱਲ ਕੀ ਆ, ਅਸੀਂ ਲੈਕਚਰਰ ਤੋਂ ਲੈਕਚਰ ਕਹਿਤਾ, ਅਸੀਂ ਪਾਰਕਿੰਗ ਤੋਂ ਤੁਰ ਪਏ ਆ ਉੱਪਰ। ਆ ਕੀ ਹੋਇਆ?
ਟੁੱਟ ਗਿਆ ਭੈਣ ਚੋਦ।
ਹਾਏ ਰੱਬਾ, ਚੱਲ ਕੋਈ ਗੱਲ ਨਹੀਂ।
ਸ਼ੁਕਰ ਕਰੋ ਪਿੱਛੇ ਗਿਆ, ਜੇ ਮਜ਼ਦੂਰ ਦੇ ਉੱਪਰ ਡਿੱਗ ਪੈਂਦਾ।
ਮਜ਼ਦੂਰ ਦੀ ਜਾ ਜਾਂਦੀ ਹੋ ਗਈ ਸੀਗੀ।
ਅਸੀਂ ਪਾਰਕਿੰਗ ਤੋਂ ਉੱਪਰ ਚੱਲ ਰਹੇ ਹਾਂ ਤੇ ਹਨੇਰਾ ਬਹੁਤ, ਲਾਈਟ ਤਾਂ ਹੈ ਨਹੀਂ ਰਸਤੇ ਵਿੱਚ ਨਾ। ਇਹ 500 ਮੀਟਰ ਰਸਤਾ ਹੈ, ਅਸੀਂ ਹਨੇਰੇ ਵਿੱਚ ਕਵਰ ਕਰ ਰਹੇ ਹਾਂ।
ਬਹੁਤ ਮੁਸ਼ਕਿਲ ਹੈ ਰਸਤਾ,
ਤੇ ਕਿਉਂਕਿ ਅਸੀਂ ਗਏ ਸੀਗੇ ਮਲੋਟ ਫੋਰਟ ਦੇਖਣ।
ਡੱਬੇ ਡੱਬੇ ਬਾਹਰ ਘੁੰਮਦੇ ਆ।
ਮਲੋਟ ਫੋਰਟ ਅਸੀਂ ਦੂਰ ਹੋਣ ਕਰਕੇ ਉਹ ਟਰੈਕਿੰਗ ਸੀਗੀ ਕਾਫੀ, ਅਸੀਂ ਉੱਥੇ ਜਾ ਨਹੀਂ ਸਕੇ। ਅਸੀਂ ਵਾਪਸੀ ਲਈ ਸਾਨੂੰ ਹਨੇਰਾ ਹੋ ਗਿਆ ਹੁਣ ਇੱਥੇ।
ਆਉਣ ਵੇਲੇ ਸਾਨੂੰ ਇੰਨੀ ਇੰਨੀ ਨਾ ਕਿਤੇ।
ਇਹ ਉਹ ਰਸਤਾ ਜਦੋਂ ਅਸੀਂ ਪਾਰਕਿੰਗ ਤੋਂ ਉੱਪਰ ਜਾ ਰਹੇ ਹਾਂ ਫੋਰੈਸਟ ਵੱਲ ਨੂੰ, ਫੋਰੈਸਟ ਹਾਊਸ ਤੇ ਜਿਹੜਾ ਆਪਣਾ ਉਧਰ ਨੂੰ, ਔਰ ਚੜ੍ਹਨ ਵੇਲੇ ਤੇ ਸਿੱਧੀ ਚੜ੍ਹਾਈ ਹੈ ਲਗਭਗ, ਤੇ ਪ੍ਰੋਬਲਮ ਤਾਂ ਆ ਰਹੀ ਆ ਤੁਰਨ ਵੇਲੇ। ਉੱਪਰ ਹੀ ਸਮਾਨ ਸਾਡੇ ਕੋਲ ਹੈ, ਕੋਈ ਸਾਰਾ ਸਮਾਨ ਥੱਲੇ ਗੱਡੀਆਂ ਵਿੱਚ ਸੀ, ਉਹ ਚੱਕ ਕੇ ਲੈ ਕੇ ਜਾ ਰਹੇ ਹਾਂ ਉੱਪਰ ਨੂੰ ਅਸੀਂ।
ਸਾਡੇ ਆਕਸੀਜਨ ਘਟ ਗਈ ਹੈ।
ਆ ਦੋ ਬੰਦੇ ਜਿਹੜੇ ਸਮਾਨ ਲੈ ਦਿਖਾ ਲਏ, ਆਪਣੀ ਵੀਡੀਓ ਦਿਖਾ ਲਓ ਜੇ ਦੇਖਣਾ ਤਾਂ ਅਸੀਂ। ਜੇ ਸ਼ਕਲ ਦਿਖਦੀ ਆ, ਦੇਖਦੀ ਤਾਂ ਹੈ ਨਹੀਂ, ਨਹੀਂ ਰਾਜ ਦਿਖਦਾ ਮੈਨੂੰ ਤਾਂ।
ਪਤਾ ਨਹੀਂ ਚੋਰੀ ਦੇ ਲਿਜਾ ਰਹੇ ਆ।
ਚਲੋ ਜੀ ਠੀਕ ਹੈ। ਰਾਤ ਦੇ 8 ਵੱਜ ਚੁੱਕੇ ਆ ਤੇ ਰਾਤ ਦਾ ਖਾਣਾ ਲੱਗ ਚੁੱਕਾ ਹੈ। ਰਾਤ ਦੇ ਖਾਣੇ ਤੋਂ ਬਾਅਦ ਆਪਾਂ ਬੋਨਫਾਇਰ ਸ਼ੁਰੂ ਕਰਨੀ ਆ। ਉਸ ਤੋਂ ਪਹਿਲਾਂ
ਸਾਰਾ ਕੁਝ ਨਵਾਂ ਪਾਇਆ ਹਿਮਾਲਿਆ ਚ।
ਜਾਂ ਜਿਹੜੇ ਪਿੰਡਾਂ ਦੇ
ਇਧਰੋਂ ਸਾਡੇ ਬਰਗਾੜੀ ਸਾਹਿਬ ਵੀ ਆ ਗਏ ਆ।
ਆ ਗਿਆ ਜੀ, ਠੀਕ ਹੈ ਜੀ। ਹੋ ਗਿਆ ਜੀ ਖਾਣਾ ਪੀਣਾ? ਖਾਣਾ ਪੀਣਾ ਹੋ ਗਿਆ ਬੇਟਾ?
ਹੋ ਗਿਆ ਜੀ, ਹੋ ਗਿਆ। ਬਹੁਤ ਵਧੀਆ, ਧੰਨਵਾਦ ਤੁਹਾਡਾ ਮਹਾਰਾਜ।
ਲੈ ਮਹਾਰਾਜ,
ਬੜੀ ਦੂਰੋਂ ਖਾਣਾ ਲੈ ਕੇ ਆਏ ਸਾਡੇ ਲਈ ਤੁਸੀਂ।
ਤਨਾਮ ਦੀ ਚਾਬੀ ਤੁਹਾਡੇ ਕੋਲ ਕਾਰ ਦੀ? ਤਨਾਮ ਚਾਬੀ ਜਸਵੀਰ ਤੁਹਾਡੇ ਕੋਲ ਫੜਾ ਗਿਆ?
ਨਹੀਂ।
ਨਹੀਂ, ਗੱਲ ਨਹੀਂ ਬਣਾਈ ਜੇ ਚੈੱਕ ਕਰ ਜੇ।
ਹਾਂਜੀ, ਖਾਣਾ ਹੋ ਗਿਆ ਜੀ, ਵੈਜੀਟੇਰੀਅਨ ਖਾਣਾ ਬਹੁਤ ਵਧੀਆ ਸੀਗਾ।
ਸਾਡੇ ਨਵੇਂ ਸਾਥੀ ਆ ਮਨਜੀਤ ਜੀ, ਇਹ ਬਹੁਤ ਵਧੀਆ ਸਾਥੀ ਸਾਡੇ ਮਿਲੇ ਆ ਨਵੇਂ, ਤੇ ਅਗਲੀ ਵਾਰ ਟੂਰ ਤੇ ਨਾਲ ਲੈ ਕੇ ਜਾਵਾਂਗੇ ਆਪਾਂ।
ਬਿਲਕੁਲ ਜਾਵਾਂਗੇ ਜੀ।
ਠੀਕ ਹੈ ਜੀ। ਤੇ ਆਪਾਂ ਹੁਣ ਬੋਨ ਫਾਇਰ ਲਈ ਤਿਆਰ ਆ ਹੁਣ ਸਾਰੇ ਜਣੇ, ਤੇ ਬੋਨ ਫਾਇਰ ਕਰਾਂਗੇ। ਹਾਂਜੀ।
ਆ ਚਾਬੀ ਲੈਣਾ, ਮੈਂ ਕੱਲ ਮੁੱਕਰਨਾ ਜੀ, ਮੈਂ ਸਬੂਤ ਹੈ ਮੇਰੇ ਕੋਲ।
ਠੀਕ ਹੈ ਜੀ, ਠੀਕ ਹੈ ਜੀ। ਚਲੋ ਆਪਾਂ ਹੁਣ ਚੱਲਦੇ ਹਾਂ ਬੋਨ ਫਾਇਰ ਲਈ।
ਤੁਰ ਗਏ ਬੁੱਢੇ ਬੋਹੜ ਬਿਰਖ ਦੇ ਉੱਤੇ, ਸਨ ਜੇਤੂ ਦੁਨੀਆ ਦੇ ਲੱਖ ਸਿਕੰਦਰ ਕਬਰੀਂ ਸੁੱਤੇ।
ਛੱਡ ਦੁਨੀਆ, ਛੱਡ ਧੁਖਦੀਆਂ ਧੂਣੀਆਂ ਨੂੰ, ਲੱਦ ਗਏ ਅਰਬਾਂ ਗੋਰਖ ਬਾਵੇ। ਜੱਗ ਜੰਕਸ਼ਨ
ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ, ਜੱਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ।
ਚਲੋ ਬਸ।
ਤੁਸੀਂ ਰੱਖੋ ਬਾਈ ਲੈਵਲ, ਚਲੋ।
ਆਏ ਹਾਏ ਹਾਏ, ਕਮਾਲ ਕਰਤਾ ਜੀ, ਕਮਾਲ ਕਰਤਾ। ਨਹੀਂ ਨਹੀਂ, ਨਜ਼ਾਰਾ ਹੈ, ਨਜ਼ਾਰਾ।
ਚਲਿਏ ਉਧਰ ਨੂੰ, ਚਲੋ ਠੀਕ ਹੈ, ਬਹੁਤ ਸੋਹਣਾ।
ਹੋ ਗਈ ਤਿਆਰੀ ਉਧਰ, ਤਿਆਰੀ।
ਬੰਦੇ ਬਾਹਰ ਤੋਂ ਉਧਰ ਚਲਾਉਣੇ ਜਾ ਕੇ।
ਨਾਲੇ ਜਿਹੜੇ ਬੰਦੇ ਨਾਰਾਜ਼ ਹੋ ਗਏ ਉਹਨਾਂ ਨੂੰ ਛਿੱਟੇ ਮਾਰਦੇ ਆ।
ਇਹ ਆ ਖੂਬਸੂਰਤੀ ਸਾਡੇ ਘੁਮੱਕੜੀ ਮੇਲੇ ਦੀ, ਜਿੱਥੇ ਮਹਿਫਲ ਲੱਗ ਗਈ ਲੱਗ ਗਈ, ਜਿੱਥੇ ਇੰਜੋਏ ਕੀਤਾ ਇੰਜੋਏ ਕੀਤਾ।
ਲੱਕੜਾਂ ਬਲ ਜਾਣ।
ਲੈ ਬਈ ਇਸਲਾਮ ਜੀ, ਜੀ ਜੀ, ਕਿੱਦਾਂ ਵੇ ਲੱਗ ਰਿਹਾ? ਪਹਿਲੀ ਵਾਰ ਤੁਸੀਂ ਆਏ ਆ, ਕਿੱਦਾਂ ਦੱਸੋ?
ਮੈਂ ਕਿਹਾ ਬਹੁਤ ਜ਼ਿਆਦਾ ਵਧੀਆ, ਉਹ ਸ਼ਬਦ ਹੀ ਹੈ ਨਹੀਂ।
ਆਏ ਹਾਏ।
ਅੱਜ ਦੀ ਰਾਤ ਜਿਹੜੀ, ਅੱਜ ਦਾ ਦਿਨ ਵੀ ਬਣ ਗਿਆ ਤੇ ਅੱਜ ਦੀ ਰਾਤ ਵੀ ਬਣ ਗਈ
ਰਾਤ ਵੀ ਬਣ ਗਈ। ਬਿਲਕੁਲ ਬਿਲਕੁਲ ਸੁਣਾਓ ਜੀ, ਸਹੀ ਗੱਲ ਹੈ। ਤੁਸੀਂ ਸਾਡਾ ਪੁਰਾਣੇ ਸਾਥੀ ਸਾਡੇ ਤਾਂ।
ਉਹ ਵੀਰਾ, ਤੈਨੂੰ ਪਤਾ ਹੈ ਸਾਡੇ ਤੋਂ ਸਤਿ ਸ੍ਰੀ ਅਕਾਲ ਹੀ ਆ।
ਨਹੀਂ ਭਾਜੀ, ਕੋਈ ਸ਼ਬਦ, ਕੋਈ ਸ਼ਬਦ ਨਹੀਂ ਹੈ ਨਾ। ਓਕੇ।
ਚਲੋ ਚਲੋ ਜੀ, ਸ਼ਰਾਰਤ ਨਹੀਂ ਕਰਨੀ ਕਿਸੇ ਨੇ।
ਹਾਂਜੀ।
ਚਲੋ ਚਲੋ ਚਲੋ।
ਅਜੇ ਮੈਂ ਫੁੱਲ ਬਣ ਗਈ ਪਊ ਫੁੱਲ ਬਣਨਾ, ਆਇ ਉਸ ਡਾਲੀ ਤੇ ਖਿੜਨ ਦਾ ਕਰਵਾਦਾ। ਅਜੇ ਮੈਂ ਦਿਨ ਤੇ ਸੂਰਜ ਬਣਨਾ ਪਊ, ਅਜੇ ਮੈਂ ਰਾਤ ਤੇ ਚੰਨਾ ਚੰਨ ਬਣ ਜੀ। ਐ ਤੈਨੂੰ ਦਿਲ ਦੀ ਗੱਲ ਸੁਣਾ ਦੇਵਾਂ, ਹਰ ਜਨਮ ਮਿਲਣ ਦਾ ਕਰਵਾਦਾ। ਇੱਕ ਦਰਿਆ ਵਗਣਾ ਹੰਝੂਆਂ ਦਾ, ਉਹਦਾ ਰਸਤਾ ਸਾਡੀ ਅੱਖ ਸੱਜਣਾ। ਪੈਰਾਂ ਵਿੱਚ ਲੱਤੜੇ ਜਾਵਾਂਗੇ, ਤਾਨੇ ਮਾਰੂ ਏ ਜੱਗ ਸੱਜਣਾ। ਸਾਡਾ ਵਾਸਤਾ ਹੀ ਸਾਨੂੰ ਨਾ ਰੋਣੀ, ਕਦੇ ਹੋਵੀਂ ਨਾ ਤੂੰ ਵੱਖ ਸੱਜਣਾ। ਸਾਥੋਂ ਜਾਵੀਂ ਦੂਰ ਨਾ ਸੱਜਣਾ ਵੇ ਸੱਜਣਾ, ਤੇਰੇ ਬਿਨਾਂ ਹੈ ਦਿਲ ਨਹੀਂ ਲੱਗਣਾ, ਨਹੀਂ ਲੱਗਣਾ। ਰੱਬ ਕੇ ਕੱਢਣਾ ਰੁਮਾਲ ਦੇ ਗਿਓ ਵੇ, ਐ ਸੁੱਤੀ ਪਈ ਨੂੰ ਆਣ ਸੁਪਨੇ ਵੇ, ਤੂੰ ਬਹਿ ਕੇ ਚੁਬਾਰੇ ਵਿੱਚ ਬੋਲੇ। ਐ ਲੱਗੀਆਂ ਬਲੈਤ ਦੀਆਂ, ਏ ਤੂੰ ਕੰਨ ਚ ਸੁਣਾਉਂਦਾ ਓਲੇ। ਹਰ ਪਲ ਪਲ ਜਿੰਦ ਕੱਟਦੀ ਵੇ, ਹਰ ਪਲ ਪਲ ਜਿੰਦ ਕੱਟਦੀ ਵੇ, ਤੇਰੀ ਫੋਟੋ ਦੇ ਸਾਹਮਣੇ ਜਾ ਕੇ। ਕੀ ਲੱਭਾ ਬੇਦਰਦਾ ਵੇ, ਸਾਡੀ ਅੱਲ੍ਹੜਾਂ ਦੀ ਨੀਂਦ
ਗਵਾ ਕੇ ਰੁਮਾਲ ਦੇ ਗਿਆ ਓਏ।
ਕੱਢਣਾ ਐ ਰੋਹੀ ਵਾਲੇ ਅੰਬ ਪੱਕ ਗਏ, ਅਸੀਂ ਕਰ ਕਰ ਰੱਖੀਆਂ
ਆਏ ਹਾਏ।
ਆਉਂਦੇ ਡਾਰਾਂ ਬਨ ਬਨ ਕੇ, ਤੋਤੇ ਡੁੱਕ ਨਾ ਜਾਣ ਹਥਿਆਰੇ। ਮੈਂ ਤੇਰੇ ਲਈ ਬਚਾ ਕੇ ਰੱਖਦੀ ਵੇ, ਤੇਰੇ ਲਈ ਬਚਾ।
ਠੰਡ ਹੁਆ ਚਾਹ ਮੌਸਮ ਕਿਤਨਾ ਵੀ ਹੋਆ ਗਰਮ, ਪਰਨੇ ਸਦਾ ਘੁੰਮਦੇ ਹੀ ਰਹਾ, ਚਾਹ ਰਾਹ ਹੁਆ ਕਿਤਨੇ ਵੀ ਕੱਚੜ ਪੱਕੜ, ਥਾਂ ਥਾਂ ਤੇ ਇਕੱਠੇ ਹੋ ਰੇ ਜੰਗਲਾਂ ਮਾ ਅੱਜ ਘਮੱਕੜ। ਕਾ WhatsApp ਪਾ ਬਹੁਤ ਬਾਤਾਂ ਹੋ ਲੀਆਂ, ਅੱਜ ਮਿਲਕਾ ਮਾਰੇਂਗੇ ਜੱਕੜ। ਕਹਾ ਕੋਈ ਕਰਾ ਨੌਕਰੀ ਔਰ ਕੋਈ ਹੈ ਕਲਾਕਾਰ, किसी का अपना ਕੰਮ ਧੰਦਾ ਔਰ किसी का ਚਲਾ ਵਪਾਰ। ਆਪਣੇ ਆਪ ਮਾ ਮਸਤ ਰਹਾ, ਨਾ ਪਾਵਾਂ ਕਿਸੇ ਗੱਲ ਵਾਧੂ ਰਫੜ, ਥਾਂ ਥਾਂ ਤੇ ਇਕੱਠੇ ਹੋ ਰੇ ਜੰਗਲਾਂ ਮਾ ਅੱਜ ਘਮੱਕੜ। ਕਾ ਸੋਸ਼ਲ ਮੀਡੀਆ ਮਾ ਬਹੁਤ ਬਾਤਾਂ ਹੋ ਰਹੀਆਂ, ਅੱਜ ਮਿਲਕਾ ਮਾਰੇਂਗੇ ਜੱਕੜ। ਕਿਸੇ ਨੂੰ ਸ਼ੌਂਕ ਪਹਾੜਾਂ ਕਾ ਔਰ ਕਿਸੇ ਨੂੰ ਦੇਖਣੇ ਨਵੇਂ ਪੁਰਾਣੇ ਸ਼ਹਿਰ, ਕੋਈ ਥਾਂ ਨਹੀਂ ਐਸੀ ਬਚੀ ਜਿੱਥਾ ਪੜੇ ਨਾ ਹੋ ਨਾ ਕੇ ਪੈਰ। ਐਸੇ ਮੇਲੇ ਲੱਗ ਜਹਾਂ ਜੰਗਲਾਂ ਮਾ, ਜਿੱਥਾ ਇਕੱਠੀ ਹੋ ਜਹਾਂ ਭਾਂਤ ਭਾਂਤ ਕੀ ਲੱਕੜ, ਥਾਂ ਥਾਂ ਤੇ ਇਕੱਠੇ ਹੋ ਰੇ ਜੰਗਲਾਂ ਮਾ ਅੱਜ ਘਮੱਕੜ। ਕੋਈ ਆਇਆ ਮਾਝੇ ਤੇ, ਕੋਈ ਆਇਆ ਮਾਲਵੇ ਤੇ, ਔਰ ਕੋਈ ਰਹਾ ਵਿੱਚ ਦੁਆਬੀ, ਲੀਕਾ ਚਾਰ ਅੱਖਰ ਡਕਾਲਾ ਬਣਿਆ ਫਿਰਾ ਬੜਾ ਪੁਆਧੀ। ਕਹਾ ਗਾਵਾ ਆਲ ਪਤਾਲ ਔਰ ਮਾਰਾ ਪੁੱਠੀ ਸਿੱਧੀ ਜੱਕੜ, ਥਾਂ ਥਾਂ ਤੇ ਇਕੱਠੇ ਹੋ ਰੇ ਜੰਗਲਾਂ ਮਾ ਅੱਜ ਘਮੱਕੜ। ਕਹਾ ਗਰੁੱਪਾਂ ਮਾ ਬਹੁਤ ਬਾਤਾਂ ਹੋ ਰਹੀਆਂ, ਅੱਜ ਮਿਲਕਾ ਕੱਢेंगे ਭਮੱਕੜ।
ਅਸੀਂ ਦੇਖਿਆ ਨਹੀਂ ਕਈ ਬੇਨਵਾ ਹੁੰਦੇ ਆ, ਜਿੱਦਾਂ ਕਿ ਮਸਤ ਲੋਕ ਜਿਹਨੂੰ ਆਪਾਂ ਬੋਲਦੇ ਹਾਂ। ਗਰਮੀਆਂ ਨੂੰ ਉਹਨਾਂ ਨੇ ਸੂਟ ਵੀ ਪਾਇਆ ਹੁੰਦਾ ਤੇ ਉੱਤੇ ਰਜਾਈ ਵੀ ਲਈ ਹੁੰਦੀ।
ਅੱਛਾ, ਠੀਕ ਹੈ।
ਸਰਦੀਆਂ ਨੂੰ ਨੰਗੇ ਤੁਰੇ ਹੁੰਦੇ, ਪੈਰ ਉਹਨਾਂ ਦੇ ਨੰਗੇ ਹੁੰਦੇ। ਇਹ ਜਿਹੜੇ ਮਿਸਰੇ ਆ, ਇਹ ਉਹਨਾਂ ਦੇ ਵੱਲੋਂ ਦੇਖ ਕੇ ਮੈਨੂੰ ਇਹ ਆਮਦ ਆਈ ਤਾਂ ਮੈਂ ਲਿਖੀ। ਤੈਨੂੰ ਇੱਕ ਇੱਕ ਪਲ ਲੰਮੇ ਕੋਹ ਲੱਗਣੇ, ਕਦੀ ਜੇਠ ਦੇ ਮਹੀਨੇ ਵਾਂਗੂ ਕੋਹ ਲੱਗਣੇ। ਰਾਤਾਂ ਕਾਲੀਆਂ ਦੇ ਡੰਗ ਤੈਨੂੰ ਉਹ ਲੱਗਣੇ ਕਿ ਸਹਿਣ ਜੋਗਾ ਵੀ ਤਸੀਹਾ ਤੈਨੂੰ ਸਹਿਣ ਨਹੀਂ ਦੇਣਾ। ਇਸ਼ਕ ਆਖਦਾ ਈ ਤੇਰਾ ਕੱਖ ਰਹਿਣ
ਵੀ ਨਹੀਂ ਦੇਣਾ।
ਕੀ ਬਾਤ! ਆਪੋ ਆਪਣਾ ਨਸੀਬ, ਆਪੋ ਆਪਣਾ ਨਸੀਬ ਹੁੰਦਾ, ਸੱਜਣਾ ਜੁਦਾ। ਇਸ਼ਕ ਜ਼ਰਰੇ ਜ਼ਰਰੇ ਵਿੱਚ ਏ, ਨਾ ਕਿਸੇ ਤੋਂ ਜੁਦਾ। ਕੀੜੀਆਂ ਗਾਟਿਆਂ ਦੇ ਵਿੱਚ ਵੀ ਆ।
ਇੱਕ ਜਾਵੇ ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਘਰ ਨੂੰ ਨੇ ਸਾਂਭ ਲਿਆ,
ਘਰ ਨੂੰ ਨੇ ਸਾਂਭ ਲਿਆ, ਤੁਰ ਗਈ ਧੀ ਚਾੜ ਕੇ ਪੱਲੇ। ਪੋਤੇ ਨੇ ਜਨਮ ਲਿਆ, ਬਾਬਾ ਸਿਵਿਆਂ ਦੇ ਵੱਲ ਚੱਲੇ। ਪੋਤੇ ਨੇ ਜਨਮ ਲਿਆ, ਬਾਬਾ ਸਿਵਿਆਂ ਦੇ ਵੱਲ ਚੱਲੇ। ਕਿਤੇ ਜ਼ੋਰ ਮਕਾਨਾਂ ਦਾ, ਕਿਧਰੇ ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਰਫਤਾਰ ਜ਼ਮਾਨੇ ਦੀ ਕਰਿਆ ਤੇਜ਼ ਨਾ ਹੋਵੇ ਢਿੱਲੀ।
ਰਫਤਾਰ ਜ਼ਮਾਨੇ ਦੀ ਕਰਿਆ ਤੇਜ਼ ਨਾ ਹੋਵੇ ਢਿੱਲੀ। ਲੱਖ ਰਾਜੇ ਬਹਿ ਗਏ, ਉਥੇ ਦੀ ਉਥੇ ਹੈ ਦਿੱਲੀ। ਲੱਖ ਰਾਜੇ ਬਹਿ ਗਏ, ਉਥੇ ਦੀ ਉਥੇ ਹੈ ਦਿੱਲੀ। ਗਏ ਲੁੱਟ ਵਿਚਾਰੀ ਨੂੰ ਨਾਦਰ ਸ਼ਾਹ ਵਰਗੇ ਕਰ ਧਾਵੇ। ਜੱਗ ਜੰਕਸ਼ਨ ਰੇਲਾਂ ਦਾ, ਗੱਡੀ।